ਤਾਂ PTC News ਤੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਬਰ ਹੈ Amritsar ਤੋਂ। Sri DarbarSahib ਦੇ ਬਿਲਕੁਲ ਨਜ਼ਦੀਕ ਬਣੀ ਹੋਈ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ParvasiMajdoor ਨੇ ਜੰਮ ਕੇ ਦਹਿਸ਼ਤ ਮਚਾਈ ਹੈ। ਇਸ ਤਰੀਕੇ ਦੇ ਨਾਲ ਮਜ਼ਦੂਰ ਨੇ ਉੱਥੇ ਹੰਗਾਮਾ ਕੀਤਾ ਕਿ ਲੋਹੇ ਦੀ ਇੱਕ ਰੌਡ ਚੱਕ ਲੈਂਦਾ ਹੈ ਤੇ ਲੋਕਾਂ ਦੇ ਉੱਤੇ ਹਮਲਾ ਕਰ ਦਿੰਦਾ ਹੈ। ਇਸ ਹਮਲੇ ਦੇ ਵਿੱਚ Sri DarbarSahib ਦੇ ਦੋ ਸੇਵਾਦਾਰ ਜ਼ਖਮੀ ਹੋਏ ਨੇ। ਸੇਵਾਦਾਰਾਂ ਤੋਂ ਇਲਾਵਾ ਦੋ ਹੋਰ ਲੋਕ ਨੇ, ਸ਼ਰਧਾਲੂ ਨੇ, ਜੋ ਕਿ ਜ਼ਖਮੀ ਹੋਏ ਨੇ। ਕੁੱਲ 4 ਲੋਕਾਂ ਨੂੰ ਜ਼ਖਮੀ ਕਰ ਦਿੱਤਾ ਹੈ। ਇੱਕੋ ਦਮ ਇਸ ਵਿਅਕਤੀ ਦੇ ਪਤਾ ਨਹੀਂ ਕੀ ਦਿਮਾਗ ਦੇ ਉੱਤੇ ਫਤੂਰ ਛਾਇਆ ਕਿ ਲੋਕਾਂ ਦੇ ਉੱਤੇ ਹਮਲਾ ਕਰ ਦਿੰਦਾ ਹੈ। ਤਾਂ ਮੌਕੇ ਦੇ ਉੱਤੇ ਜੋ ਡਿਊਟੀ ਅਫਸਰ ਤਾਇਨਾਤ ਹੁੰਦੇ ਨੇ, ਪ੍ਰਵਾਸੀ ਨੂੰ ਬੰਦਕ ਬਣਾਇਆ ਜਾਂਦਾ ਹੈ ਤੇ ਨਾਲ ਦੀ ਨਾਲ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਐਸੀਆਂ ਖਬਰਾਂ ਆਈਆਂ ਸੀ ਕਿ ਖੁਦ ਹੀ ਲੋਕ ਕਾਨੂੰਨ ਹੱਥ ਵਿੱਚ ਲੈ ਲੈਂਦੇ ਸੀ ਤਾਂ ਲੋਕ ਉਹਨਾਂ ਦਾ ਵਿਰੋਧ ਕਰਦੀ ਸੀ ਆਮ ਜਨਤਾ, ਪਰ ਇਸ ਵਾਰ ਜੋ ਉਤਪਾਤ ਇਸ ਵਿਅਕਤੀ ਨੇ ਮਚਾਇਆ ਵਾ ਤਾਂ ਜ਼ਿੰਮੇਵਾਰੀ ਹੈ ਹੁਣ ਪ੍ਰਸ਼ਾਸਨ ਦੀ ਕਿ ਇਸ ਤੋਂ ਘੋਖ ਕੀਤੀ ਜਾਵੇ। ਆਖਿਰਕਾਰ ਕੀ ਮਨਸ਼ਾ ਲੈ ਕੇ ਇੱਥੇ ਆਇਆ ਸੀ ਔਰ ਇਸ ਨੇ ਇਹ ਜੰਮ ਕੇ ਉਤਪਾਤ ਕਿਉਂ ਮਚਾਇਆ, ਲੋਕਾਂ ਦੇ ਉੱਤੇ ਹਮਲਾ, ਜਾਨਲੇਵਾ ਹਮਲਾ ਕਿਉਂ ਕੀਤਾ? ਤਾਂ ਪੁਲਿਸ ਦੀ ਗ੍ਰਿਫਤ ਵਿੱਚ ਹੈ। ਆਮ ਲੋਕਾਂ ਨੇ ਇਹਨੂੰ ਕੁਝ ਨਹੀਂ ਕਿਹਾ। ਠੀਕ ਹੈ, ਥੋੜੀ ਧੱਕਾ ਮੁੱਕੀ ਹੋਈ ਹੋ ਸਕਦੀ ਹੈ, ਕੁਝ ਲੋਕਾਂ ਨੇ ਮੌਕੇ ਦੇ ਉੱਤੇ ਛਿੱਤਰ ਪਰੇਡ ਕੀਤੀ ਹੈ ਦੀ ਜ਼ਰੂਰ, ਇਹ ਤੋਂ ਆਪਾਂ ਗੁਰੇਜ਼ ਨਹੀਂ ਕਰਦੇ, ਲੇਕਿਨ ਜੋ ਇਸ ਵਿਅਕਤੀ ਨੇ ਕੀਤਾ, ਇਸ ਦੇ ਪਿੱਛੇ ਕੀ ਕਾਰਨ ਨੇ, ਕੌਣ ਲੋਕ ਇਹਦੇ ਨਾਲ ਰਲੇ ਹੋਏ ਨੇ, ਕੀ ਕਾਰਨ ਸੀ, ਕੀ ਸਾਜ਼ਿਸ਼ ਹੈ, ਇਸ ਦੇ ਉੱਤੋਂ ਪਰਦਾ ਉੱਠਣਾ ਬੜਾ ਲਾਜ਼ਮੀ ਹੈ। ਤਾਂ ਜੋ ਇਹ ਗੁਰਦੁਆਰੇ ਦੇ ਵਿੱਚ ਬਿਲਕੁਲ ਨਜ਼ਦੀਕ ਜੋ ਸਰਾਂ ਹੈ, ਗੁਰੂ ਰਾਮਦਾਸ ਸਰਾਂ, ਉੱਥੇ ਦੀ ਇਹ ਘਟਨਾ ਹੈ ਤੇ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਿਹਾ। ਤਾਂ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਦੇ ਬਿਲਕੁਲ ਨਜ਼ਦੀਕ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਔਰ ਇਸ ਤੋਂ ਇਲਾਵਾ ਜੋ ਇਹ ਪ੍ਰਵਾਸੀ ਵਿਅਕਤੀ ਹੈ, ਇਸ ਦੀ ਵੀ ਪਛਾਣ ਹੋ ਗਈ ਹੈ। ਇਸ ਦਾ ਨਾਮ ਜੁਲਫਾਮ ਮੁਹੰਮਦ ਹੈ, ਜੋ ਕਿ ਯਮੁਨਾ ਨਗਰ ਦੇ ਨਜ਼ਦੀਕ ਜਗਾਦਰੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤਾਂ ਇਸ ਵਿਅਕਤੀ ਨੂੰ ਫਿਲਹਾਲ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਗ੍ਰਿਫਤਾਰ ਕਰਕੇ ਪੁਲਿਸ ਨੂੰ ਹਵਾਲੇ ਕਰ ਇਸ ਵਕਤ ਪੁਲਿਸ ਇਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਪੁਲਿਸ ਦਾ ਪਹਿਲਾ ਬਿਆਨ ਸੁਣਾ ਦਿੰਦੇ ਹਾਂ ਕਿ ਇਸ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਕੀ ਕਹਿ ਰਹੀ ਹੈ, ਕੀ ਕੁਝ ਇਸਨੇ ਕੀਤਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ। ਨਾਲ ਦੀ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਵੇਂ ਇਸ ਵਿਅਕਤੀ ਨੇ ਹਮਲਾ ਕੀਤਾ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਬੰਦਾ ਸਾਡੇ ਹਵਾਲੇ ਕੀਤਾ ਜ਼ੁਲਫਾਨ ਨਾਂ ਦਾ, ਤੇ ਬੇਸਿਕਲੀ ਹਰਿਆਣੇ ਤੋਂ ਲਾਈਨ ਹੋਣਾ ਹੈ। ਅੰਦਰ ਕੋਈ ਝਗੜਾ ਹੋਇਆ, ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਕੁਛ ਲੋਕ ਜ਼ਖਮੀ ਵੀ ਹੋਏ ਜਿਹਦੇ ਵਿੱਚ?
ਹਾਂਜੀ, ਦੋਨੋਂ ਪਾਸੇ ਹੀ ਆ, ਉਹ ਵੀ ਜ਼ਖਮੀ ਆ, ਉਹ ਵੀ ਜ਼ਖਮੀ, ਦੋਨੋਂ ਪਾਸੇ ਹੀ ਆ ਜੀ। ਝਗੜੇ 'ਚ ਤੇ ਫਿਰ ਦੋਨੋਂ ਪਾਸੇ ਜ਼ਖਮੀ ਆ।
ਸੰਗਤ ਨੂੰ ਮਾਰਿਆ ਇਹਨੂੰ?
ਨਹੀਂ, ਉਹ ਵੈਰੀਫਾਈ ਕਰ ਰਹੇ ਆ ਨਾ ਕਿਹਦੇ ਨਾਲ ਕੀ ਗੱਲ ਹੋਈ ਹੈ।
ਸ਼ੁਰੂਆਤ ਕੀ ਹੋਈ ਮਾਮਲੇ ਦੀ ਸੀ?
ਇਹ ਸਾਰੀ ਚੀਜ਼ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਕੀ ਗੱਲ ਹੋਈ ਹੈ।
ਸਰ, ਨਾਮ ਕੀ ਹੈ ਤੇ ਕਿੱਥੇ ਦਾ ਵਾਸੀ?
ਇਹ ਜ਼ੁਲਫਾਨ ਨਾਂ ਦਾ ਬੰਦਾ ਜੀ, ਹਰਿਆਣੇ ਤੋਂ ਬਿਲੋਂਗ ਕਰਦਾ।
ਤਾਂ ਫਿਲਹਾਲ ਪੁਲਿਸ ਦੀ ਗ੍ਰਿਫਤ ਵਿੱਚ ਹੈ ਆਰੋਪੀ। ਪੁਲਿਸ ਵੀ ਸ਼ੁਰੂਆਤੀ ਜਾਂਚ ਇੰਨਾ ਹੀ ਕਹਿ ਰਹੀ ਹੈ ਕਿ ਝਗੜਾ ਹੋਇਆ। ਝਗੜਾ ਮੌਕੇ ਤੇ ਇੰਨਾ ਕੁ ਖੁੰਖਾਰ ਬਣ ਜਾਂਦਾ ਹੈ, ਖੂਨੀ ਰੂਪ ਧਾਰਨ ਕਰ ਲੈਂਦਾ ਹੈ ਝਗੜਾ ਕਿ ਇਹ ਬੰਦਾ ਜੋ ਹੈ ਪ੍ਰਵਾਸੀ ਆਪਣਾ ਆਪਾ ਖੋ ਬੈਠਦਾ ਹੈ। ਉਸੇ ਸਰਾਂ ਦੇ ਵਿੱਚ ਇੱਕ ਲੋਹੇ ਦੀ ਰਾੜ ਪਈ ਹੁੰਦੀ ਹੈ, ਲੋਹੇ ਦਾ ਡੰਡਾ ਪਿਆ ਹੁੰਦਾ ਤੇ ਉਹ ਚੱਕ ਕੇ ਹਮਲਾ ਕਰ ਦਿੰਦਾ ਹੈ। ਤੇ ਜਿਹੜੇ ਲੋਕ ਮਾਮਲੇ ਨੂੰ ਖਤਮ ਕਰਵਾਉਣ ਆ ਰਹੇ ਹੁੰਦੇ ਨੇ, ਰਫਾ ਦਫਾ ਕਰਵਾਉਣ ਲਈ ਆ ਰਹੇ ਹੁੰਦੇ ਨੇ, ਉਹਨਾਂ ਦੇ ਉੱਤੇ ਵੀ ਹਮਲਾ ਕਰ ਦਿੰਦਾ। ਇੱਕ ਵਾਰ ਤਾਂ ਕਿਸੇ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਕਿਉਂ ਇਹ ਬੁਖਲਾਹਟ ਦੇ ਵਿੱਚ ਹਮਲਾ ਕਰ ਰਿਹਾ ਹੈ। ਹਾਲਾਂਕਿ ਇਹ ਤਾਂ ਅਸੀਂ ਇੱਕ ਪਾਸਾ ਕਹਿ ਰਹੇ ਹਾਂ ਹਮਲਾ ਕੀਤਾ, ਪੁਲਿਸ ਨੂੰ ਇੱਥੇ ਡਿਊਟੀ ਬਣਦੀ ਹੈ ਕਿ ਡੂੰਘਾਈ ਦੇ ਨਾਲ ਘੋਖ ਕੀਤੀ ਜਾਵੇ। ਆਖਿਰਕਾਰ ਕੀ ਇਸ ਨੂੰ ਉਕਸਾਇਆ ਗਿਆ ਸੀ, ਕੀ ਪਹਿਲਾਂ ਛੇੜਿਆ ਗਿਆ ਸੀ, ਕਿ ਇਸ ਦੇ ਪਹਿਲਾਂ ਇਹਦੇ ਉੱਤੇ ਕੋਈ ਜਾਨਲੇਵਾ ਹਮਲਾ ਕੀਤਾ ਗਿਆ ਸੀ ਜਿਸ ਦੀ ਪ੍ਰੋਟੈਕਸ਼ਨ ਦੇ ਵਿੱਚ ਇਹਨੇ ਹਮਲਾ ਕੀਤਾ ਹੈ, ਜਾਂ ਫਿਰ ਇਸ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਸੀ ਇਸ ਕਰਕੇ ਇਸ ਨੇ ਹਮਲਾ ਕੀਤਾ ਹੈ। ਤਾਂ ਚਾਰ ਲੋਕਾਂ ਨੂੰ ਜ਼ਖਮੀ ਕੀਤਾ ਹੈ, ਦੋ ਸ਼ਰਧਾਲੂ ਸੀ ਜੋ ਆਮ ਲੋਕ ਸੀ ਤੇ ਇਸ ਤੋਂ ਇਲਾਵਾ ਦੋ ਸੇਵਾਦਾਰ ਸੀ ਦਰਬਾਰ ਸਾਹਿਬ ਦੇ, ਜਿਨ੍ਹਾਂ ਦੇ ਉੱਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਉਹਨਾਂ ਨੂੰ। ਤੇ ਹਸਪਤਾਲ ਦੇ ਵਿੱਚ, ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਦੇ ਵਿੱਚ ਇਸ ਵਕਤ ਜ਼ਖਮੀਆਂ ਦਾ ਇਲਾਜ ਚੱਲ ਰਿਹਾ। ਤੇ ਲੋਕ ਵੀ ਕੁਝ ਆਪਣੀ ਸਫਾਈ ਦੇ ਰਹੇ ਨੇ, ਪੱਖ ਦੇ ਰਹੇ ਨੇ, ਉਹਨਾਂ ਤੋਂ ਵੀ ਸੁਣਦੇ ਹਾਂ ਕੀ ਕੁਝ ਹੋਇਆ ਸੀ ਮੌਕੇ ਤੇ।
ਘਟਨਾ ਜੋ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਨੂੰ ਕਿਹਾ ਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ, ਤੇ ਮੈਂ ਮੁੜ ਥੱਲੇ ਭੱਜਾਂ ਤੇ ਪੌੜੀਆਂ ਤੇ ਮੈਂ ਡਿੱਗ ਪਿਆ ਥੱਲੇ। ਤੇ ਥੱਲੇ ਮੈਂ ਬੈਠਾ ਸੀ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਕੋਈ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋਲ ਆ।
ਕੌਣ ਸੀ, ਕੋਈ ਜਾਣਕਾਰੀ ਉਹਦੀ ਹੈ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਫਸਰ ਆਂਦੇ ਹੁਣ ਗੱਡੀ ਪਤਾ ਨਹੀਂ ਇਹਦਾ। ਕਾਰ ਹੋਣੀ ਚਾਹੀਦੀ ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਮਾਰਨ ਲਾ ਸਕਦੀ ਆ।
ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ। ਅਜੇ 20 ਜਣੇ ਅਸੀਂ ਆਏ ਹਾਂ। ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ, ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ, ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ। ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦਿਆਂ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ। ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ। ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਐਕਸ-ਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਕੋਲ।